ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਬਾਈ, ਠੀਕ ਹੋ ਸਾਰੇ? ਮੈਂ ਕਿਹਾ ਸਾਰੇ ਵਲੋਗਿੰਗ ਬਣਾਈ ਜਾਂਦੇ ਨੇ, ਪਾਈ ਜਾਂਦੇ ਨੇ, ਅੱਜ ਆਪਾਂ ਵੀ ਸਟਾਰਟ ਕਰ ਹੀ ਲਈਏ ਵਲੋਗਿੰਗ। ਬਾਈ ਮੈਨੂੰ ਹਜੇ ਤਾਂ ਐਂ ਤਾਂ ਪਤਾ ਨਹੀਂ ਮੈਂ ਕੀ ਪਾਊਂਗਾ, ਕੀ ਨਹੀਂ ਪਾਊਂਗਾ, ਪਰ ਮੈਂ ਸਟਾਰਟ ਜ਼ਰੂਰ ਕਰੂੰਗਾ। ਕਦੇ ਤਾਂ ਰੱਬ ਸੁਣੂਗਾ ਹੀ। ਬਾਕੀ ਇੰਗਲੈਂਡ ਆ, ਬੈਠੇ ਆ, ਕਿਸਮਤ ਅਜਮਾ ਰਹੇ ਆ, ਕਿਸਮਤ ਅਜਮਾ ਰਹੇ ਆ ਵੀ ਕੁਛ ਕਰਾਂਗੇ ਅੱਗੇ, ਕੁਛ ਵੱਡਾ ਕਰਾਂਗੇ, ਕਦੇ ਤਾਂ ਬਣਾਵਾਂਗੇ, ਕੁਛ ਨਾ ਕੁਛ ਤਾਂ ਬਣਾਵਾਂਗੇ। ਬਸ ਇਹ ਕਰਕੇ ਕਿਸਮਤ ਅਜਮਾਈ ਜਾਂਦੇ ਹਾਂ, ਅਜਮਾਈ ਜਾਂਦੇ ਹਾਂ, ਅੱਗੇ ਆਈ ਜਾਂਦੇ ਹਾਂ, ਵਧੀ ਜਾਂਦੇ ਹਾਂ। ਇੱਕ ਨਾ ਇੱਕ ਦਿਨ ਰੱਬ ਜ਼ਰੂਰ ਸੁਣੂਗਾ, ਸੁਣੂਗਾ, ਪੱਕਾ ਸੁਣੂਗਾ। ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਹਿੰਮਤ ਕਰੇ ਜੇ ਇਨਸਾਨ ਤੋ ਸਹਾਇਤਾ ਕਰੇ ਭਗਵਾਨ। ਕਿਸੇ ਨੇ ਸੱਚ ਗੱਲ ਕਹੀ ਆ ਬਾਈ ਇਹ। ਅਗਰ ਇਨਸਾਨ ਹਿੰਮਤ ਕਰੂਗਾ ਨਾ ਯਾਰ, ਉਹਨੂੰ ਮਿਹਨਤ ਦਾ ਫਲ ਤਾਂ ਮਿਲਣਾ ਹੀ ਮਿਲਣਾ। ਇਹ ਗੱਲ ਮੈਂ ਦੇਖੀ ਆ। ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਚੱਲਦੀਆਂ ਰਹਿਣਗੀਆਂ। ਹੋਰ ਸਾਰੇ ਇੰਡੀਆ 'ਚ ਕਿਵੇਂ ਹੋ ਸਾਰੇ? ਠੀਕ ਹੋ? ਵਧੀਆ? ਸੁੱਖ ਸ਼ੁਕਰ ਆ ਪਰਮਾਤਮਾ ਦਾ। ਹੱਸਦੇ ਖੇਡਦੇ ਰਿਹਾ ਕਰੋ, ਵਧੀਆ ਇੰਜੋਏ ਕਰੋ ਲਾਈਫ। ਆ ਜਿਵੇਂ ਬੱਚੇ ਕਰ ਰਹੇ ਨੇ, ਇਹ ਵਾਲਾ ਸੀਨ ਕਦੇ ਨਹੀਂ ਭੁੱਲਣਾ। ਇਹ ਵਾਲੇ ਸੀਨ ਮੁੜ ਕੇ ਕਦੇ ਨਹੀਂ ਆਉਣੇ, ਕਦੇ ਵੀ ਨਹੀਂ ਆਉਣੇ, ਹੈ ਨਾ? ਇਸ ਕਰਕੇ ਇੰਜੋਏ ਕਰਿਆ ਕਰੋ ਬਾਈ। ਕੋਈ ਗੱਲ ਨਹੀਂ, ਲਾਈਫ 'ਚ ਉਤਾਰ ਚੜ੍ਹਾਵ ਹੁੰਦੇ ਹੀ ਰਹਿੰਦੇ ਨੇ, ਹੁੰਦੇ ਹੀ ਰਹਿੰਦੇ ਨੇ। ਕੋਈ ਗੱਲ ਨਹੀਂ, ਬਸ ਹੱਸਦੇ ਖੇਡਦੇ ਰਿਹਾ ਕਰੋ ਬਾਈ, ਹਮੇਸ਼ਾ ਹੱਸਦੇ ਖੇਡਦੇ, ਕਦੇ ਦੁਖੀ ਨਾ ਹੋਇਆ ਕਰੋ, ਕਿਉਂਕਿ ਲਾਈਫ ਇੱਕ ਆ, ਇੱਕ ਲਾਈਫ ਆ ਤੇ ਇਹਦੇ ਵਿੱਚ ਆਪਾਂ ਨੇ ਕੁਛ ਕਰਕੇ ਦਿਖਾਉਣਾ ਤੇ ਆਪਾਂ ਕੁਛ ਕਰਕੇ ਦਿਖਾਵਾਂਗੇ। ਵੈਸੇ ਮੇਰੇ ਵੱਸ ਦੀ ਗੱਲ ਤਾਂ ਹੈ ਨਹੀਂ ਇਕੱਲੇ ਦੀ, ਅਗਰ ਉਹ ਮੇਰੀ ਹੈਲਪ ਕਰੂਗਾ ਨਾ ਉੱਪਰ ਬੈਠਾ ਬਾਈ, ਉਹ ਕਰੂਗਾ ਹੀ ਕਰੂਗਾ, ਕਿਉਂਕਿ ਹਿੰਮਤ ਮੈਂ ਕਰੂੰਗਾ ਤਾਂ ਉਹ ਹੈਲਪ ਜ਼ਰੂਰ ਕਰੂ। ਸਹੀ ਗੱਲ ਹੈ ਨਾ? ਇਸ ਕਰਕੇ ਆਪਾਂ ਵਨ ਬਾਈ ਵਨ ਅੱਗੇ ਵਧਦੇ ਹਾਂ, ਸਟੈਪ ਵਨ ਬਾਈ ਵਨ ਸਟੈਪ ਅੱਗੇ ਵਧਦੇ ਹਾਂ ਤੇ ਆਪਾਂ ਕੁਛ ਕਰਦੇ ਹਾਂ। ਅਗਲੀ ਵੀਡੀਓ ਤੁਹਾਨੂੰ ਮਿਲਾਂਗੇ ਜਲਦੀ ਤੋਂ ਜਲਦੀ। ਓਕੇ ਬਾਈ, ਧਿਆਨ ਰੱਖਿਓ ਆਪਣਾ। ਸਤਿ ਸ਼੍ਰੀ ਅਕਾਲ ਬਾਈ।